ਅੱਜ ਕੱਲ੍ਹ ਦਾ ਸਮਾਂ ਇਦਾਂ ਦਾ ਸਮਾਂ ਹੈ ਕਿ ਕਿਸੇ ਉੱਪਰ ਵੀ ਤੁਸੀਂ ਵਿਸ਼ਵਾਸ ਨਹੀਂ ਕਰ ਸਕਦੇ। ਕੋਈ ਵੀ ਤੁਹਾਡੇ ਨਾਲ ਵਿਸ਼ਵਾਸਘਾਤ ਕਰ ਸਕਦਾ ਹੈ। ਕਿਸੇ ਤੇ ਵੀ ਤੁਸੀਂ ਅੱਖਾਂ ਮੀਚ ਕੇ ਯਕੀਨ ਨਹੀਂ ਕਰ ਸਕਦੇ। ਜਿਵੇਂ ਇੱਕ ਘਟਨਾ ਥੋੜ੍ਹੇ ਦਿਨ ਪਹਿਲਾਂ ਸਾਹਮਣੇ ਆਈ ਮੋਗਾ ਦੇ ਇੱਕ ਪਿੰਡ ਦੀ, ਕਿ ਉੱਥੇ ਇੱਕ ਬੰਦੇ ਨੇ ਆਪਣੀ ਮਤਰੇਈ ਧੀ ਦੇ ਨਾਲ, ਕਿਉਂਕਿ ਜਦੋਂ ਉਸ ਦਾ ਉਸ ਦੀ ਪਤਨੀ ਦੇ ਨਾਲ ਵਿਆਹ ਹੋਇਆ ਸੀ ਤਾਂ ਉਸ ਦੇ ਕੋਲ ਪਹਿਲੇ ਵਿਆਹ ਦੀ 2-3 ਸਾਲਾਂ ਦੀ ਬੇਟੀ ਸੀ ਤੇ ਵਿਆਹ ਨੂੰ ਤਕਰੀਬਨ ਜਦੋਂ 9 ਸਾਲ ਹੋ ਜਾਂਦੇ ਆ, 9 ਸਾਲਾਂ ਬਾਅਦ ਉਹ ਬੰਦਾ ਆਪਣੀ ਉਸ ਮਤਰੇਈ ਧੀ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਲੱਗਦਾ ਹੈ ਤੇ ਉਸ ਤੋਂ ਬਾਅਦ 3 ਸਾਲਾਂ ਤੱਕ, ਕੁੜੀ ਦੀ ਉਮਰ 15 ਸਾਲ ਹੋ ਜਾਂਦੀ ਹੈ, 12 ਸਾਲ ਤੋਂ ਲੈ ਕੇ 15 ਸਾਲ ਤੱਕ 3 ਸਾਲ ਉਹ ਦਰਿੰਦਾ ਉਸ ਦੇ ਨਾਲ ਦਰਿੰਦਗੀ ਕਰਦਾ, ਉਸ ਦੇ ਨਾਲ ਬਲਾਤਕਾਰ ਕਰਦਾ। ਜਾਣੀ ਕਿਸੇ ਉੱਪਰ ਵੀ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਇੱਕ ਹੋਰ ਐਦਾਂ ਦੀ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕੁੜੀ ਨੇ ਇਲਜ਼ਾਮ ਲਗਾਏ ਨੇ ਕਿ ਉਸ ਦੇ ਪਿਓ ਦਾ ਮਾਮਾ ਉਸ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਹੈ, ਉਸ ਦੇ ਨਾਲ ਗਲਤ ਵਿਵਹਾਰ ਕਰਦਾ ਹੈ। ਤੇ ਜਦੋਂ ਇਹ ਸਾਰੀ ਘਟਨਾ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ, ਕਿਉਂਕਿ ਕੁੜੀ ਦੀ ਉਮਰ ਸਿਰਫ 16 ਸਾਲ ਤੇ ਜਿਸ ਬੰਦੇ ਤੇ ਇਲਜ਼ਾਮ ਲੱਗਦੇ ਨੇ ਉਹ 60 ਸਾਲਾਂ ਦਾ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਤਰਨਤਾਰਨ, ਇਸ ਦਾ ਪਿੰਡ ਕਸੇਰ, ਇੱਥੋਂ ਦੀ ਰਹਿਣ ਵਾਲੀ ਇੱਕ 16 ਸਾਲਾਂ ਦੀ ਕੁੜੀ, ਜਿਸ ਦਾ ਪਿਤਾ ਥੋੜਾ ਨਸ਼ੇੜੀ ਸੀ, ਉਹ ਆਪਣੇ ਪਿਤਾ ਤੇ ਆਪਣੀ ਮਾਂ ਦੇ ਨਾਲ ਘਰ ਦੇ ਵਿੱਚ ਰਹਿ ਰਹੀ ਹੁੰਦੀ ਹੈ। ਗੱਲ ਹੈ 24 ਜੁਲਾਈ 2025 ਦੀ। ਉਸ ਦੀ ਮਾਂ ਨੇ ਮੱਸਿਆ ਤੇ ਜਾਣਾ ਹੁੰਦਾ ਹੈ। ਉਹ ਆਪਣੀ ਬੇਟੀ ਨੂੰ ਕਹਿੰਦੀ ਹੈ ਕਿ ਚੱਲ ਮੇਰੇ ਨਾਲ ਮੱਸਿਆ ਤੇ ਚੱਲ, ਪਰ ਕੁੜੀ ਦੇ ਪਿਓ ਦਾ ਮਾਮਾ ਆ ਜਾਂਦਾ ਹੈ, ਜਿਸ ਦਾ ਨਾਂ ਕੈਪਟਨ ਗੁਰਮੀਤ ਸਿੰਘ ਦੱਸਿਆ ਜਾ ਰਿਹਾ ਹੈ। ਕੁੜੀ ਦੇ ਦੱਸਣ ਅਨੁਸਾਰ ਇਹ ਸਾਰੀ ਘਟਨਾ ਹੈ। ਉਹ ਕੁੜੀ ਨੂੰ ਕਹਿੰਦਾ ਕਿ ਤੂੰ ਨਾ ਜਾ, ਮੈਂ ਤੈਨੂੰ ਅੱਜ ਪੜ੍ਹਾਵਾਂਗਾ। ਤਾਂ ਹੁਣ ਇਹ ਗੱਲ ਸੁਣ ਕੇ ਮਾਂ ਮੱਸਿਆ ਤੇ ਚਲੀ ਜਾਂਦੀ ਹੈ, ਪਰ ਕੁੜੀ ਘਰ ਦੇ ਵਿੱਚ ਰਹਿ ਜਾਂਦੀ ਹੈ। ਹੁਣ ਜਦੋਂ ਮਾਂ ਮੱਸਿਆ ਤੇ ਜਾਂਦੀ ਹੈ, ਕੁੜੀ ਘਰ ਵਿੱਚ ਇਕੱਲੀ ਹੁੰਦੀ ਹੈ, ਤਾਂ ਜੋ ਉਸ ਕੁੜੀ ਦਾ ਦਾਦਾ, ਦਾਦਾ ਲੱਗਿਆ ਕਿਉਂਕਿ ਉਸ ਦੇ ਪਿਓ ਦਾ ਮਾਮਾ ਸੀ, ਉਹ ਉਸ ਨੂੰ ਕਹਿੰਦਾ ਹੈ ਕਿ ਘਰ ਦਾ ਦਰਵਾਜ਼ਾ ਬੰਦ ਕਰ ਦੇ। ਕੁੜੀ ਘਰ ਦਾ ਦਰਵਾਜ਼ਾ ਬੰਦ ਕਰਦੀ ਹੈ। ਉਸ ਤੋਂ ਬਾਅਦ ਕਮਰੇ 'ਚ ਆਉਂਦੀ ਹੈ ਤਾਂ ਉਹ ਕਹਿੰਦਾ ਕਿ ਲਾਈਟ ਬੰਦ ਕਰ ਦੇ, ਪਰ ਉਹ ਕੁੜੀ ਉਸ ਨੂੰ ਕਹਿੰਦੀ ਹੈ ਕਿ ਲਾਈਟ ਕਿਉਂ ਬੰਦ ਕਰਨੀ ਹੈ, ਆਪਾਂ ਫਿਰ ਕਿਵੇਂ ਪੜਾਂਗੇ? ਤਾਂ ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਬੱਲਬ ਜਗਾ ਲੈ। ਤੇ ਉਸ ਤੋਂ ਬਾਅਦ ਕੁੜੀ ਨੇ ਦੱਸਿਆ ਕਿ ਇਹ ਬੰਦਾ ਉਸ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਹੈ, ਉਸ ਨੂੰ ਕਹਿੰਦਾ ਕਿ ਤੇਰੀਆਂ ਅੱਖਾਂ ਬੜੀਆਂ ਸੋਹਣੀਆਂ, ਤੂੰ ਦੇਖਣ ਨੂੰ ਬੜੀ ਸੋਹਣੀ ਹੈ। ਜਾਣੀ ਇਹੋ ਜਿਹੀਆਂ ਗੱਲਾਂ ਉਸ ਨਾਲ ਕਰਦਾ ਜੋ ਤੁਹਾਨੂੰ ਮੈਂ ਕੈਮਰੇ ਤੇ ਨਹੀਂ ਦੱਸ ਸਕਦਾ।
ਉਸ ਨਾਲ ਭੱਦੀ ਸ਼ਬਦਾਵਲੀ ਵਰਤਦਾ ਹੈ ਅਤੇ ਉਸ ਨੂੰ ਗਲਤ ਟੱਚ ਕਰਦਾ ਹੈ। ਹੁਣ ਕੁੜੀ ਇੱਥੇ ਮਜਬੂਰ ਸੀ, ਉਹ ਆਪਣਾ ਬਚਾਅ ਵੀ ਨਹੀਂ ਕਰ ਸਕਦੀ ਸੀ, ਕਿਉਂਕਿ ਕੁੜੀ ਨੂੰ ਲੱਗ ਰਿਹਾ ਸੀ ਕਿ ਜੇ ਉਹ ਬੋਲੀ ਤਾਂ ਇਹ ਬੰਦਾ ਉਸ ਨੂੰ ਕਿਤੇ ਮਾਰ ਹੀ ਨਾ ਦੇਵੇ। ਹੁਣ 2 ਵੱਜ ਜਾਂਦੇ ਨੇ, 2 ਵਜੇ ਕੁੜੀ ਦਾ ਪਿਓ ਘਰ ਆਉਂਦਾ ਹੈ ਸਬਜ਼ੀ ਫੜਾਉਣ ਵਾਸਤੇ, ਤਾਂ ਕੁੜੀ ਆਪਣੇ ਪਿਓ ਦੇ ਪਿੱਛੇ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੇਰਾ ਮਾਮਾ ਮੇਰੇ ਨਾਲ ਗਲਤ ਹਰਕਤਾਂ ਕਰ ਰਿਹਾ, ਤੂੰ ਇਸ ਨੂੰ ਘਰੋਂ ਕੱਢ ਦੇ। ਪਰ ਪਿਓ ਕਹਿੰਦਾ ਕਿ ਤੂੰ ਗੁਆਂਢੀਆਂ ਦੇ ਚਲੀ ਜਾ, ਤੇਰੀ ਮਾਂ ਆ ਜਾਵੇਗੀ ਫੇਰ ਗੱਲ ਕਰ ਲੈਣਾ। ਇਹ ਕੁੜੀ ਗੁਆਂਢੀਆਂ ਨੂੰ ਵੀ ਇਹ ਗੱਲ ਦੱਸਦੀ ਹੈ ਕਿ ਮੇਰੇ ਪਿਓ ਦੇ ਮਾਮੇ ਨੇ, ਜਾਣੀ ਦਾਦੇ ਨੇ ਮੇਰੇ ਨਾਲ ਗਲਤ ਹਰਕਤਾਂ ਕੀਤੀਆਂ ਨੇ। ਹੁਣ 3 ਵਜੇ ਲਗਭਗ ਕੁੜੀ ਦੀ ਮਾਂ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਮਾਂ ਨੂੰ ਜਦੋਂ ਇਹ ਗੱਲ ਦੱਸੀ ਜਾਂਦੀ ਹੈ ਤਾਂ ਮਾਂ ਇਸ ਗੱਲ ਦਾ ਰੌਲਾ ਪਾਉਂਦੀ ਹੈ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਲੋਕਾਂ ਨੂੰ ਇਕੱਠੇ ਕੀਤਾ ਜਾਂਦਾ ਹੈ, ਪਰ ਪੁਲਿਸ ਉੱਤੇ ਇਲਜ਼ਾਮ ਆ ਕਿ ਉਹਨਾਂ ਨੇ 2 ਦਿਨਾਂ ਤੱਕ ਇਹਨਾਂ ਪੀੜਤਾਂ ਦੀ ਗੱਲ ਨਹੀਂ ਸੁਣੀ, FIR ਦਰਜ ਨਹੀਂ ਕੀਤੀ। ਫਿਰ ਜਦੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਅਤੇ ਕਿਸਾਨ ਯੂਨੀਅਨਾਂ ਦੇ ਬੰਦੇ ਆਉਂਦੇ ਨੇ, ਇਕੱਠ ਕਰਦੇ ਨੇ, ਉਸ ਤੋਂ ਬਾਅਦ 26 ਜੁਲਾਈ 2025 ਨੂੰ ਇਸ ਬੰਦੇ ਤੇ FIR ਦਰਜ ਕਰ ਲਿੱਤੀ ਜਾਂਦੀ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਇਹ ਕੈਪਟਨ ਗੁਰਮੀਤ ਸਿੰਘ ਸੀ, ਇਹ ਪਹਿਲਾਂ ਥਾਣੇ ਦੇ ਵਿੱਚ ਹੁੰਦਾ ਹੈ, ਪਰ ਜਦੋਂ FIR ਦਰਜ ਹੋ ਜਾਂਦੀ, FIR ਦਰਜ ਕਰਨ ਤੋਂ ਬਾਅਦ ਇਹ ਗੁਰਮੀਤ ਸਿੰਘ ਨੂੰ ਪੁਲਿਸ ਗ੍ਰਿਫਤਾਰ ਨਹੀਂ ਕਰਦੀ, ਉਹ ਥਾਣੇ ਦੇ ਵਿੱਚੋਂ ਚਲਿਆ ਜਾਂਦਾ ਹੈ ਤੇ ਪਿੰਡ ਦੇ ਵਿੱਚ ਐਦਾਂ ਹੀ ਘੁੰਮ ਰਿਹਾ ਸੀ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਅਤੇ ਜੋ ਕੁੜੀ ਹੁੰਦੀ ਹੈ, ਪੀੜਤ ਹੁੰਦੀ ਆ, ਉਸ ਦੇ 164 ਦੇ ਬਿਆਨ ਜੋ ਮੈਜਿਸਟ੍ਰੇਟ ਦੇ ਸਾਹਮਣੇ ਕਰਵਾਉਣੇ ਸੀ, ਉਹ ਕਰਵਾਉਣ ਦੇ ਵਿੱਚ ਵੀ ਪੁਲਿਸ ਆਨਾਕਾਨੀ ਕਰ ਰਹੀ ਸੀ, ਕਿਉਂਕਿ ਲੋਕਾਂ ਦਾ ਕਹਿਣਾ ਕਿ ਜੋ ਇਹ ਕੈਪਟਨ ਗੁਰਮੀਤ ਸਿੰਘ ਹੈ, ਇਹ ਕਹਿ ਰਿਹਾ ਕਿ ਮੈਂ ਮਾਝਾ ਜ਼ੋਨ ਦੇ ਐਕਸ ਸਰਵਿਸਮੈਨਾਂ ਦਾ ਪ੍ਰਧਾਨ ਹਾਂ ਆਮ ਆਦਮੀ ਪਾਰਟੀ ਦਾ, ਇਸ ਕਰਕੇ ਹੀ ਸ਼ਾਇਦ ਪੁਲਿਸ ਉਸ ਦਾ ਪੱਖ ਕਰ ਰਹੀ ਹੈ। ਤੇ ਲੋਕਾਂ ਦਾ ਇਹ ਵੀ ਕਹਿਣਾ ਕਿ ਇਸ ਕੋਲ ਕੋਈ ਕਾਗਜ਼ ਪੱਤਰ ਨਹੀਂ ਜਿਸ ਤੋਂ ਇਹ ਸਾਬਤ ਹੋ ਸਕੇ ਕਿ ਇਹ ਬੰਦਾ ਸੱਚਮੁੱਚ ਹੀ ਆਮ ਆਦਮੀ ਪਾਰਟੀ ਦੇ ਐਕਸ ਸਰਵਿਸਮੈਨਾਂ ਦਾ ਪ੍ਰਧਾਨ ਹੈ, ਪਰ ਇਹ ਆਪਣੇ ਮੂੰਹੋਂ ਇਹ ਗੱਲ ਕਹਿ ਰਿਹਾ ਹੈ। ਤੇ ਹੁਣ ਪੁਲਿਸ ਨੇ ਪੋਸਕੋ ਐਕਟ ਦੇ ਅਧੀਨ ਇਸ ਬੰਦੇ ਉੱਤੇ ਮਾਮਲਾ ਦਰਜ ਕੀਤਾ। ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ ਹੈ, ਕੁੜੀ ਵੱਲੋਂ ਲਾਏ ਗਏ ਇਲਜ਼ਾਮ ਸਹੀ ਨੇ ਜਾਂ ਗਲਤ ਨੇ, ਕੀ ਇਸ ਬੰਦੇ ਨੇ ਸੱਚਮੁੱਚ ਹੀ ਕੁੜੀ ਦੇ ਨਾਲ ਇਦਾਂ ਕੀਤਾ ਜਾਂ ਕੁੜੀ ਝੂਠ ਬੋਲ ਰਹੀ ਹੈ, ਇਹ ਤਾਂ ਹੁਣ ਪੁਲਿਸ ਦੀ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਇੱਕ ਵਾਰ ਦੱਸਿਆ ਜਾਂਦਾ ਕਿ ਪੁਲਿਸ ਨੇ ਇਸ ਕੈਪਟਨ ਗੁਰਮੀਤ ਸਿੰਘ ਦੇ ਉੱਤੇ, ਜੋ ਸਾਬਕਾ ਗਾ, ਉਸ ਉੱਪਰ FIR ਦਰਜ ਕਰ ਲਿੱਤੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਅੱਜ ਕੱਲ੍ਹ ਕਿਸੇ ਉੱਪਰ ਵੀ ਕੋਈ ਵਿਸ਼ਵਾਸ ਨਹੀਂ ਰਿਹਾ। ਕੋਈ ਵੀ ਤੁਹਾਡੇ ਨਾਲ ਗਲਤ ਕਰ ਸਕਦਾ ਹੈ, ਕੋਈ ਵੀ ਤੁਹਾਡਾ ਮਾੜਾ ਕਰ ਸਕਦਾ ਹੈ। ਕਿਸੇ ਦੇ ਮਨ ਦੇ ਵਿੱਚ ਕੀ ਹੈ, ਇਸ ਦਾ ਅੰਦਾਜ਼ਾ ਲਗਾਉਣਾ ਬੜਾ ਹੀ ਜ਼ਿਆਦਾ ਮੁਸ਼ਕਲ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।